ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਾਂ ਵੀਡੀਓ ਦੇ ਵਿੱਚ ਕਵਰ ਕਰਾਂਗੇ 18, 19, 20 ਸਤੰਬਰ ਦੇ ਇੰਪੋਰਟੈਂਟ ਕਰੰਟ ਅਫੇਅਰ। ਇਸ ਤੋਂ ਬਾਅਦ ਜਿਹੜੀ ਤੁਹਾਨੂੰ ਅਗਲੀ ਕਲਾਸ ਮਿਲੂਗੀ ਸੋਹਣਿਓ, ਉਹਦੇ ਵਿੱਚ ਆਪਾਂ ਕਵਰ ਕਰਾਂਗੇ 21 ਤੋਂ ਲੈ ਕੇ 25 ਤੱਕ ਦੇ ਕਰੰਟ ਅਫੇਅਰ। ਇਸ ਤੋਂ ਬਾਅਦ ਜਿਹੜੀ ਅਗਲੀ ਕਲਾਸ ਮਿਲੂਗੀ, ਉਹ ਤੋਂ ਲੈ ਕੇ ਟਿਲ ਜਿਹੜਾ ਐਂਡ ਹੁੰਦਾ ਮੰਥ ਦਾ, ਉੱਥੇ ਤਿੰਨ ਵੀਡੀਓ ਦੇ ਵਿੱਚ ਆਪਾਂ ਸਾਰਾ ਇਹ ਕੰਪਲੀਟ ਕਰ ਦਾਂਗੇ ਸਤੰਬਰ। ਇਸ ਤੋਂ ਬਾਅਦ ਤੁਹਾਡਾ ਅਕਤੂਬਰ, ਅਕਤੂਬਰ ਦਾ ਵੀ ਤੁਹਾਨੂੰ ਮੈਂ ਪੰਜ ਪੰਜ ਦਿਨਾਂ ਦੀਆਂ ਕਲਾਸਾਂ ਇਕੱਠੀਆਂ ਪ੍ਰੋਵਾਈਡ ਕਰਵਾਇਆ ਕਰੂੰਗਾ ਡੇਲੀ। ਤੇ ਆਪਾਂ ਜਲਦ ਤੋਂ ਜਲਦ ਦਸੰਬਰ ਦੇ ਵਿੱਚ ਕਰੰਟ ਅਫੇਅਰ ਆਪਾਂ ਕੰਪਲੀਟ ਕਰ ਦੇਣੇ ਆ ਸਾਰੇ, ਠੀਕ ਹੈ। ਜੁਲਾਈ ਤੋਂ ਜਿਹੜੇ ਵੀ ਬੱਚੇ ਨੇ ਕੋਈ ਵੀ ਪੇਪਰ ਦੇਣਾ ਨਾ, ਉਹ ਜੁਲਾਈ ਤੋਂ ਕਰੰਟ ਅਫੇਅਰ ਚੱਕਿਓ, ਚਾਹੇ ਉਹਨਾਂ ਨੇ ਗਰੁੱਪ ਡੀ ਦਾ ਦੇਣਾ ਗਾ, ਚਾਹੇ ਉਹਨਾਂ ਨੇ ਕੋਈ ਮਰਜ਼ੀ ਦੇਣਾ। ਉਹ ਸਾਰੇ ਮੈਂ ਫ੍ਰੀ ਕਰਵਾ ਰਿਹਾ YouTube 'ਤੇ। ਜੁਲਾਈ ਦੇ ਵੀ ਕੰਪਲੀਟ ਅਪਡੇਟ ਹੋਏ ਹੋਏ ਆ, ਅਗਸਤ ਦੇ ਵੀ ਕੰਪਲੀਟ ਅਪਡੇਟ ਹੋਇਆ, ਸਤੰਬਰ ਆਪਣਾ ਚੱਲੀ ਜਾਂਦਾ ਗਾ, ਠੀਕ ਹੈ। ਸਤੰਬਰ ਆਪਾਂ 18 ਤੋਂ 20 ਤੱਕ ਕਵਰ ਕਰਾਂਗੇ। ਗੈਪ ਬਹੁਤ ਪੈ ਗਿਆ ਸੀ, ਥੋੜ੍ਹੀਆਂ ਜਿਹੀਆਂ ਸਮੱਸਿਆਵਾਂ ਆ ਗਈਆਂ ਸੀ ਕੋਈ, ਪਰ ਤੁਹਾਡਾ ਸਿਲੇਬਸ ਨਹੀਂ ਆਪਾਂ ਪਿੱਛੇ ਰਹਿਣ ਦਿੰਦੇ, ਠੀਕ ਹੈ ਜੀ। ਉਸ ਤੋਂ ਪਹਿਲਾਂ ਰਾਜੇ, ਜੇ ਕੋਈ ਕੈਂਡੀਡੇਟ ਗਰੁੱਪ ਡੀ ਦੀ ਤਿਆਰੀ ਕਰਨਾ ਚਾਹੁੰਦਾ, ਤੁਸੀਂ ਆਪਣਾ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ। ਸਪੈਸ਼ਲ ਉਹਦੇ ਵਿੱਚ ਗਰੁੱਪ ਡੀ ਨਾਲ ਰਿਲੇਟਡ ਸਾਰੀਆਂ ਵੀਡੀਓ ਹੈ, ਐਕਸਟਰਾ ਤੁਸੀਂ ਕੁਛ ਨਹੀਂ ਪੜ੍ਹਨਾ, PDF ਵਗੈਰਾ ਸਾਰਾ ਕੁਛ ਉਹਦੇ ਵਿੱਚ ਹੈ। ਪ੍ਰੋਮਿਸ ਹੈ ਸਾਡਾ ਕਿ ਬਾਹਰੋਂ ਤੁਹਾਨੂੰ ਕੁਛ ਨਹੀਂ ਆਊਗਾ। ਜੇ ਤੁਸੀਂ ਬੈਚ ਲੈਣਾ ਚਾਹੁੰਦੇ ਹੋ, ਆਪਣੀ ਐਪ ਡਾਊਨਲੋਡ ਕਰ ਲਿਓ, ਦੀਪ ਭੁੱਲਰ ਐਜੂਕੇਸ਼ਨ ਆ ਜਿਹੜੀ ਪਲੇ ਸਟੋਰ ਤੋਂ ਮਿਲ ਜਾਣੀ ਹੈ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਦਾ ਕੋਡ ਵੀ ਫਿਲ ਕਰਨਾ ਹੋਣਾ XXRM। Punjabi ਦੇ ਵਿੱਚ ਲੈਕਚਰ ਹੈ, ਬਿਲਕੁਲ ਜ਼ੀਰੋ ਲੈਵਲ ਤੋਂ ਲੈਕਚਰ ਆ। ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਚਲੋ ਜੀ, ਅੱਜ ਆਪਾਂ ਕਰੰਟ ਅਫੇਅਰ ਦੀ ਗੱਲ ਕਰਦੇ ਹਾਂ। ਪਹਿਲਾ ਕਰੰਟ ਅਫੇਅਰ 18 ਤੋਂ ਲੈ ਕੇ 20 ਤਰੀਕ ਤੱਕ ਦਾ। ਕੀ ਕਹਿੰਦੇ ਜੀ? ਕਹਿੰਦੇ, "Who has been appointed the first Asian chair of the IUCN?" ਚਲੋ ਮੈਂ ਪੰਜਾਬੀ 'ਚ ਦੱਸ ਦਾਂਗਾ, ਇੰਗਲਿਸ਼ ਤਾਂ ਕੋਈ ਚੱਕਰ ਨਹੀਂ। IUCN, ਠੀਕ ਹੈ ਜੀ, ਸਪੀਸੀਜ਼ ਹੈ ਜਿਹੜੀਆਂ ਸਰਵਾਈਵਲ ਕਮਿਸ਼ਨ ਦੇ ਪਹਿਲੇ ਏਸ਼ੀਆਈ ਚੇਅਰਮੈਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਸਭ ਤੋਂ ਪਹਿਲੀ ਗੱਲ ਤਾਂ ਇੰਪੋਰਟੈਂਟ ਹੈ ਕਿਉਂਕਿ ਪਹਿਲਾ ਏਸ਼ੀਅਨ ਚੇਅਰਮੈਨ ਬਣਿਆ ਇਹ ਵਿਭਾਗ ਦੇ, ਠੀਕ ਹੈ ਜੀ, ਜਿਹਦੇ ਵਿੱਚ ਆਪਣੀ ਸਪੀਸੀਜ਼ ਸਰਵਾਈਵਲ ਕਮਿਸ਼ਨ ਦਾ ਰੈਂਕ ਆ ਜਾਂਦਾ ਹੈਗਾ। ਹੁਣ ਪੇਪਰ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਸ਼ਨ ਇੱਕ ਵਾਰੀ ਪੁੱਛਿਆ ਗਿਆ ਸੀਗਾ, ਆਇਆ ਹੋਇਆ ਪੇਪਰ ਦੇ ਵਿੱਚ ਪ੍ਰਸ਼ਨ ਇਹ, ਉਹਦੇ ਵਿੱਚ ਇਹ ਪੁੱਛਿਆ ਗਿਆ ਸੀਗਾ, ਇੱਕ ਮਿੰਟ ਰਾਜੇ ਮੈਨੂੰ, ਕਿ ਜਿਹੜਾ IUCN ਹੈਗਾ, ਇਹ ਲਿਸਟਾਂ ਬਣਾਉਂਦਾ ਰਾਜੇ। ਕਾਹਦੀਆਂ ਲਿਸਟਾਂ ਬਣਾਉਂਦਾ ਗਾ? ਇਹ ਲਿਸਟਾਂ ਬਣਾਉਂਦਾ ਗਾ, ਜੇਕਰ ਕੋਈ ਮਤਲਬ ਸਮਝ ਲਓ ਕੋਈ ਪਲਾਂਟ ਹੈ, ਠੀਕ ਹੈ ਜੀ, ਉਹ ਪਲਾਂਟ ਆਪਾਂ ਨੂੰ ਪਤਾ ਕਿ ਉਹ ਧਰਤੀ ਤੋਂ ਖਤਮ ਹੋਣ ਦੇ ਕਗਾਰ 'ਤੇ ਆਇਆ ਹੋਇਆ ਹੈਗਾ, ਠੀਕ ਹੈ ਜੀ। ਕੋਈ ਐਨੀਮਲ ਹੈਗਾ, ਠੀਕ ਹੈ ਜੀ, ਕੋਈ ਵੀ ਐਨੀਮਲ ਆ, ਉਹ ਵੀ ਖਤਮ ਹੋਣ ਦੀ ਪ੍ਰਜਾਤੀ 'ਤੇ ਆਇਆ ਹੋਇਆ ਹੈਗਾ, ਠੀਕ ਹੈ। ਇਹ ਉਹਨਾਂ ਦੋਨਾਂ ਦੀਆਂ ਲਿਸਟਾਂ ਬਣਾਉਂਦਾ ਰਾਜੇ, ਉਹਨਾਂ ਦੋਨਾਂ ਦੀ ਲਿਸਟਾਂ ਬਣਾਉਂਦਾ ਕਿ ਉਹਦੀ ਆਪਾਂ ਕਿਵੇਂ ਸਾਂਭ ਸੰਭਾਲ ਕਰਨੀ ਹੈ, ਕਿਵੇਂ ਉਹਨੂੰ ਆਪਾਂ ਖਤਮ ਹੋਣ ਤੋਂ ਬਚਾਉਣਾ ਗਾ। ਇਹ ਦੋਨੇ ਚੀਜ਼ਾਂ ਆ ਜਾਂਦੀਆਂ ਜੇ। ਇਹੀ ਪ੍ਰਸ਼ਨ ਪੁੱਛਿਆ ਗਿਆ ਸੀ ਕਿ ਜਿਹੜਾ IUCN ਹੈ, ਉਹ ਇੱਕ ਇਹ ਨਾ ਰੈੱਡ ਡਾਟਾ ਬੁੱਕ, ਰੈੱਡ ਡਾਟਾ ਬੁੱਕ ਉਹ ਇਹੀ ਜਾਰੀ ਕਰਦਾ। ਰੈੱਡ ਡਾਟਾ ਬੁੱਕ ਦਾ ਮਤਲਬ ਹੁੰਦਾ ਜੀ ਜਿਹੜੀਆਂ ਪ੍ਰਜਾਤੀਆਂ ਜਾਂ ਪਲਾਂਟ ਖਤਰੇ ਦੀ ਕਗਾਰ 'ਤੇ ਹੈ। ਠੀਕ ਹੈ ਜੀ। ਤਾਂ IUCN ਤੋਂ ਪ੍ਰਸ਼ਨ ਕੀ ਬਣਦਾ? ਇੱਕ ਪ੍ਰਸ਼ਨ ਤਾਂ ਇਹ ਬਣਿਆ ਸੀ ਕਿ ਕਿਹਦੇ ਕਿਹਦੇ ਲਿਸਟ ਉਹ ਆਪਣਾ ਕੰਮ ਕਰਦਾ, ਇਹ ਪਲਾਂਟ ਦੀ ਵੀ ਕਰਦਾ ਅਤੇ ਐਨੀਮਲ 'ਤੇ ਵੀ ਕਰਦਾ। ਠੀਕ ਹੈ। ਹੋਰ ਵੀ ਜਿਹੜਾ ਵੀ ਕੁਛ ਆ ਗਿਆ ਜਿਹੜੀ ਖਤਮ ਹੋਣ ਦੇ ਕਗਾਰ 'ਤੇ, ਸਾਰਿਆਂ 'ਤੇ ਇਹ ਕੰਮ ਕਰਦਾ, ਚਾਹੇ ਕੋਈ ਉਹ ਮਿਨਰਲ ਹੈਗਾ, ਠੀਕ ਹੈ, ਚਾਹੇ ਕੁਛ ਵੀ ਹੈਗਾ। ਮਿਨਰਲ ਹੁੰਦਾ ਖਣਿਜ, ਕੋਈ ਆਪਾਂ ਨੂੰ ਧਰਤੀ 'ਚ ਮਿਲਦਾ, ਜਿਵੇਂ ਤਾਂਬਾ, ਟਿਨ, ਇਹ ਸਾਰਾ ਕੁਛ ਹੋ ਗਿਆ। ਠੀਕ ਹੈ ਜੀ। ਦੂਸਰਾ ਪ੍ਰਸ਼ਨ ਪੁੱਛਿਆ ਗਿਆ, ਜਿਹੜਾ IUCN ਦਾ ਹੈੱਡਕੁਆਟਰ ਕਿੱਥੇ ਹੈ? ਡਾਇਰੈਕਟ ਪੁੱਛੇ ਗਏ ਆ, ਗਲੈਂਡ ਸਵਿਟਜ਼ਰਲੈਂਡ ਦੇ ਵਿੱਚ। ਠੀਕ ਹੈ। ਹੁਣ ਜਿਹੜਾ ਫਸਟ ਏਸ਼ੀਅਨ ਚੇਅਰਮੈਨ ਲਾਤਾ, ਉਹ ਕਿਹਨੂੰ ਲਾਤਾ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਠੀਕ ਹੈ ਜੀ। ਉਹ ਕਿਹਨੂੰ ਲਾਤਾ? ਉਹ ਲਾਤਾ ਜੀ ਆਪਣੇ ਵਿਵੇਕ ਮੈਨਨ ਜੀ ਨੂੰ। ਏ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਅਤੇ ਐਕੂਰੇਟ ਆਨਸਰ ਹੈ ਇਸ ਪ੍ਰਸ਼ਨ ਦਾ। ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਆਹ ਤੁਸੀਂ ਦੇਖ ਸਕਦੇ ਹੋ, Vivek Menon elected the first Asian chair of IUCN Species Survival Commission for 2026 ਤੋਂ ਲੈ ਕੇ 29 ਤੱਕ ਹੈ। ਕਹਿਣ ਦਾ ਮਤਲਬ ਕਿ ਜਿਹੜਾ ਇਹਦਾ ਚੇਅਰਮੈਨ ਲਾਇਆ ਗਿਆ, ਇਹਦਾ ਕਾਰਜਕਾਲ 3 ਸਾਲ ਦਾ। ਤੁਹਾਡੇ ਤੋਂ ਇਹ ਨਹੀਂ ਪੁੱਛਿਆ ਜਾਊਗਾ ਕਿ ਕਾਰਜਕਾਲ ਕਦੋਂ ਤੱਕ ਲਗਾਇਆ ਗਿਆ ਹੈਗਾ। ਠੀਕ ਹੈ। ਇਸ ਤੋਂ ਬਾਅਦ ਕਹਿੰਦੇ ਜੀ ਜਿਹੜੀ ਵਰਲਡ ਬਾਕਸਿੰਗ ਦਾ ਕੱਪ ਹੋਇਆ, ਫਾਈਨਲ ਹੋਇਆ ਜਿੱਥੇ, ਮਤਲਬ ਜਦੋਂ ਹੁਣ ਪਤਾ ਲੱਗ ਗਿਆ ਹੁਣ ਸਿੱਧਾ ਵਿਨਰ ਨਿਕਲੂਗਾ, ਤਾਂ ਉਹ ਜਿਹੜਾ ਫਾਈਨਲ ਹੋਇਆ ਉਹਨੂੰ ਹੋਸਟ ਕੀਤਾ ਗਿਆ ਹੈਗਾ। ਹੋਸਟ ਹੁੰਦਾ ਜਿਹੜਾ ਮਾਈਕ ਦੇ ਵਿੱਚ ਖੜ੍ਹ ਕੇ ਬੋਲਦਾ ਸਾਰਾ ਕੁਛ, ਜਿੱਥੇ ਉਹ ਪ੍ਰੋਗਰਾਮ ਹੁੰਦਾ। ਕਿਹੜੀ ਕੰਟਰੀ ਨੂੰ ਹੋਸਟ ਕੀਤਾ ਹੈਗਾ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਗਾ ਪਿਕ ਦੇ ਉੱਪਰੋਂ ਹੀ, ਇਹ ਜਿਹੜਾ ਹੋਸਟ ਕੀਤਾ ਗਿਆ, ਇਹ ਕੀਤਾ ਰਾਜੇ ਜਿਹੜਾ ਫਾਈਨਲ ਹੈਗਾ ਉਹ ਨਿਊ ਦਿੱਲੀ ਦੇ ਵਿੱਚ ਕੀਤਾ ਗਿਆ। ਅਤੇ ਨਿਊ ਦਿੱਲੀ ਇੱਥੇ ਆਪਸ਼ਨ ਦੇ ਵਿੱਚ ਆ ਜਾਊਗਾ ਆਪਾਂ ਨੂੰ, ਇੰਡੀਆ ਦੇ ਵਿੱਚ ਜਿਹੜਾ ਇਹ ਵਰਲਡ ਬਾਕਸਿੰਗ ਕੱਪ ਦਾ ਫਾਈਨਲ ਆ ਜਿਹੜਾ, ਉਹਨੂੰ ਹੋਸਟ ਕੀਤਾ ਗਾ ਆਪਣੇ ਭਾਰਤ ਨੇ। ਠੀਕ ਹੈ ਜੀ। ਦੇਖੋ, ਮੈਂ ਉਹੀ ਚੀਜ਼ ਕਰਵਾਊਂਗਾ ਜਿਹੜੀ ਪੇਪਰ ਦੇ ਵਿੱਚ ਆਊਗੀ। ਠੀਕ ਹੈ। ਜੇ ਕਿਸੇ ਦੀ ਮੈਨੂੰ ਲੱਗਦਾ ਪ੍ਰਸ਼ਨ ਨਾਲ ਐਕਸਟਰਾ ਪੁਆਇੰਟ ਕਰਵਾਉਣਾ, ਤਾਂ ਮੈਂ ਉਹ ਜਿਹੜਾ ਐਕਸਟਰਾ ਪੁਆਇੰਟ ਕਰਵਾਇਆ ਉਹ ਕਰਨਾ ਹੀ ਕਰਨਾ ਤੁਸੀਂ। ਨਹੀਂ, ਜਿਹੜਾ ਕੋਈ ਮੈਂ ਵਨ ਲਾਈਨਰ ਕਰਵਾਇਆ ਹੋਇਆ, ਉਹਦੇ 'ਚ ਤੁਹਾਨੂੰ ਬਾਹਰ ਡਾਕਟਰ ਬਣਨ ਦੀ ਲੋੜ ਨਹੀਂ ਕਿ ਇਦੂੰ ਗਾਹਾਂ ਦੱਸੋ, ਇਦੂੰ ਗਾਹਾਂ ਦੱਸੋ। ਠੀਕ ਹੈ। ਇਸ ਤੋਂ ਬਾਅਦ ਅਗਲਾ ਕਹਿੰਦੇ, ਭਾਰਤ ਦੀ ਪਹਿਲੀ DNA ਦੇ ਆਧਾਰਿਤ ਗਿਣਤੀ ਦੇ ਅਨੁਸਾਰ ਕਿਹੜੇ ਰਾਜ ਵਿੱਚ ਜੰਗਲੀ ਹਾਥੀਆਂ ਦੀ ਆਬਾਦੀ ਸਭ ਤੋਂ ਵੱਧ ਹੈ? ਦੇਖੋ ਜੀ, ਇੱਥੇ ਨਾ ਪੰਜਾਬੀ ਦੇ ਵਿੱਚ ਪ੍ਰਸ਼ਨ ਹੋਰ ਦਿੱਤਾ ਹੋਇਆ, ਇੰਗਲਿਸ਼ ਦੇ ਵਿੱਚ ਪ੍ਰਸ਼ਨ ਹੋਰ ਦਿੱਤਾ ਹੋਇਆ। ਇਹ ਕਹਿੰਦੇ ਜੀ DNA ਦੇ ਬੇਸ 'ਤੇ ਇਹਨਾਂ ਦੀ ਆਬਾਦੀ ਨੂੰ ਕਾਊਂਟ ਕੀਤਾ ਗਿਆ ਹੈਗਾ, DNA ਦੇ ਬੇਸ 'ਤੇ ਪਹਿਲੀ ਵਾਰ ਇੰਡੀਆ ਦੇ ਵਿੱਚ। ਕਹਿੰਦੇ ਜੀ ਸੈਕਿੰਡ ਹਾਈਐਸਟ ਵਾਈਲਡ ਐਲੀਫੈਂਟਾਂ ਦੀ ਪਾਪੂਲੇਸ਼ਨ, ਜਿਹੜੇ ਐਲੀਫੈਂਟ ਆ ਉਹ ਦੂਜੇ ਨੰਬਰ 'ਤੇ ਸਭ ਤੋਂ ਜ਼ਿਆਦਾ ਕਿੱਥੇ ਹੈ? ਠੀਕ ਹੈ। ਜਿਹੜਾ ਪੰਜਾਬੀ 'ਚ ਪ੍ਰਸ਼ਨ ਉਹ 'ਚ ਕਿਹਾ ਹੋਇਆ ਸਭ ਤੋਂ ਵੱਧ ਕਿੱਥੇ ਹੈ, ਉਤਲੇ ਪ੍ਰਸ਼ਨ 'ਚ ਕਿਹਾ ਹੋਇਆ ਦੂਜੇ ਨੰਬਰ 'ਤੇ ਸਭ ਤੋਂ ਵੱਧ ਕਿੱਥੇ। ਦੋਨਾਂ ਦਾ ਜਵਾਬ ਤੁਹਾਨੂੰ ਮੈਂ ਦੇਊਂਗਾ। ਜੇ ਤਾਂ ਤੁਹਾਡੇ ਤੋਂ ਪੁੱਛਦੇ ਆ ਕਿ ਦੂਜੇ ਨੰਬਰ 'ਤੇ, ਕਿਉਂਕਿ ਫਸਟ ਹਰੇਕ ਬੱਚਾ ਯਾਦ ਕਰਕੇ ਜਾਊਗਾ। ਠੀਕ ਹੈ। ਜੇ ਪੁੱਛਦੇ ਆ ਕਿ ਇੰਡੀਆ ਦੇ ਵਿੱਚ ਪਹਿਲੀ ਵਾਰ DNA ਦੇ ਬੇਸ 'ਤੇ ਕੀ ਹੋਈ ਹੈ ਜੀ, ਕਾਊਂਟਿੰਗ ਕੀਤੀ ਗਈ ਹੈ, ਜਿਵੇਂ ਆਪਣੀ ਜਨਸੰਖਿਆ ਕਾਊਂਟ ਕੀਤੀ ਜਾਂਦੀ ਹੁੰਦੀ ਹੈ, ਠੀਕ ਹੈ ਜੀ, ਉਹ ਕੀਤੀ ਗਈ ਹੈ, ਤਾਂ ਉਹਦੇ ਹਿਸਾਬ 'ਤੇ ਆਪਾਂ ਤੋਂ ਪੁੱਛ ਰਹੇ ਨੇ ਕਿ ਭਾਈ ਸਾਹਿਬ ਸੈਕਿੰਡ ਨੰਬਰ 'ਤੇ ਸਭ ਤੋਂ ਜ਼ਿਆਦਾ ਜਿਹੜੇ ਹੈਗੇ ਆ ਹਾਥੀ ਉਹ ਕਿੱਥੇ ਹੈ? ਠੀਕ ਹੈ। ਤਾਂ ਸੈਕਿੰਡ ਨੰਬਰ 'ਤੇ ਸਭ ਤੋਂ ਜ਼ਿਆਦਾ ਹਾਥੀ ਜਿਹੜੇ ਹੈਗੇ ਆ ਜੀ, ਉਹ ਹੈਗੇ ਆ ਅਸਾਮ ਦੇ ਵਿੱਚ।
A number option second number ਤੇ। ਜੇ ਫਸਟ ਤੇ ਪੁੱਛ ਲੈਂਦੇ, ਫਸਟ ਤੇ ਸਭ ਤੋਂ ਜ਼ਿਆਦਾ ਹਾਥੀ ਕਿੱਥੇ ਹੈ, ਫਿਰ ਆਪਣਾ ਆਨਸਰ ਆ ਜਾਣਾ ਸੀ ਕਰਨਾਟਕਾ। ਠੀਕ ਹੈ ਜੀ। ਹੁਣ ਇਹ ਪ੍ਰਸ਼ਨ ਤਾਂ ਆਉਣਾ ਹੀ ਆਉਣਾ। ਇੱਕ ਤੁਹਾਡੇ ਤੋਂ ਗਰੁੱਪ ਡੀ ਦੇ ਵਿੱਚ 100% ਪ੍ਰਸ਼ਨ ਪੁੱਛਿਆ ਜਾਊਗਾ ਕਿ ਡੀਐਨਏ ਦੀ ਫੁੱਲ ਫਾਰਮ ਦੱਸੋ। ਠੀਕ ਹੈ ਜੀ, ਡੀਐਨਏ ਦੀ ਫੁੱਲ ਫਾਰਮ ਦੱਸੋ। ਤੁਹਾਨੂੰ ਪੇਪਰ ਦੇ ਵਿੱਚ 100% ਪੁੱਛਿਆ ਜਾਊਗਾ, ਜੇ ਨਾ ਪੁੱਛਿਆ ਗਿਆ ਮੈਂ ਜ਼ਿੰਮੇਦਾਰ ਹਾਂ ਉਹਦਾ। ਡੀਐਨਏ ਦੀ ਪੁੱਛ ਸਕਦੇ ਆ, ਆਰਐਨਏ ਦੀ ਪੁੱਛ ਸਕਦੇ ਆ। ਵੈਸੇ ਤੁਹਾਨੂੰ ਮੈਂ ਬਾਇਓਲੋਜੀ ਦੇ ਲੈਕਚਰ 'ਚ ਇਹ ਚੀਜ਼ ਕੰਪਲੀਟ ਕਰਵਾਈ ਹੋਈ ਹੈ। ਡੀ ਆਕਸੀ, ਠੀਕ ਹੈ ਜੀ, ਡੀ ਆਕਸੀ, ਇਹਨੂੰ ਅੱਡ ਜਿਹਾ, ਵੈਸੇ ਸਾਰਾ ਨਾਮ ਇਕੱਠਾ ਹੈਗਾ, ਤੁਹਾਡੇ ਯਾਦ ਹੋ ਜਾਊਗਾ। ਠੀਕ ਹੈ ਜੀ, ਡੀ ਆਕਸੀ ਰਾਈਬੋਨ, ਡੀਆਕਸੀ ਰਾਈਬੋਨ, ਇੰਨਾ ਯਾਦ ਕਰ ਲਿਓ, ਡੀਆਕਸੀ ਰਾਈਬਨ। ਠੀਕ ਹੈ ਜੀ, ਇੱਥੋਂ ਤੱਕ ਹੋ ਗਿਆ। ਨਿਊਕਲੀਇਕ, ਐਂ ਕਰੋ ਜਾਂ ਤੁਸੀਂ ਰਿਬੋ ਯਾਦ ਕਰ ਲਓ। ਠੀਕ ਹੈ, ਨਿਊਕਲਿਕ ਆ ਤੁਹਾਡੇ ਯਾਦ ਕਰਨਾ ਸੌਖਾ ਹੋ ਜਾਊਗਾ, ਨਿਊਕਲਿਕ ਐਸਿਡ। ਵੈਸੇ ਨਾਮ ਸਾਰਾ ਇਕੱਠਾ ਹੀ ਹੈ, ਮੈਂ ਤੁਹਾਨੂੰ ਤਾਂ ਕਰਵਾਇਆ, ਤੁਹਾਨੂੰ ਪਤਾ ਲੱਗ ਜੇ। ਡੀਆਕਸੀ ਰਾਈਬੋ, ਡੀਆਕਸੀ ਰਾਈਬੋ ਨਿਊਕਲੀਇਕ, ਬਸ ਠੀਕ ਹੈ, ਹੁਣ ਤਾਂ ਯਾਦ ਰਹਿ ਜਾਊਗਾ ਨਾ। ਤੇ ਐਸਿਡ ਲਿਖਣਾ ਨਹੀਂ ਭੁੱਲਣਾ। ਜੇ ਤੁਹਾਡੇ ਤੋਂ ਆਰਐਨਏ ਦਾ ਪੁੱਛਦੇ ਆ, ਜੇ ਆਰਐਨਏ ਦਾ ਪੁੱਛ, ਆਰਐਨਏ ਦਾ ਬਿਲਕੁਲ ਸੌਖਾ ਗਾ, ਰਾਈਬੋ, ਬਸ ਆ ਪਿਛਲਾ ਪਿਛਲਾ ਚੱਕ ਲੈਣਾ। ਫਿਰ ਤੁਸੀਂ ਚੱਕ ਲੈਣਾ ਪਿਛਲਾ ਪਿਛਲਾ, ਰਾਈਬੋ ਨਿਊਕਲੀਇਕ ਐਸਿਡ। ਠੀਕ ਹੈ ਜੀ, ਫਿਰ ਇਹ ਯਾਦ ਕਰ ਲਿਓ। ਦੇਖੋ ਸੇਮ ਹੀ ਹੈ, ਡੀਐਨਏ ਯਾਦ ਕਰ ਲਿਓ, ਇਹ ਤੋਂ ਬਾਅਦ ਆਰਐਨਏ ਆਰ ਤੋਂ ਇੱਥੋਂ ਚੱਕਿਆ ਜਾਊਗਾ। ਓਕੇ, ਕਲੀਅਰ ਹੈ ਜੀ? ਚਲੋ ਆਹ ਤੁਸੀਂ ਦੇਖ ਸਕਦੇ ਹੋ, Assam is the rank second India 'ਚ wild elephant population find DNA study ਦੇ ਆਧਾਰ ਤੇ, ਪਹਿਲੇ ਨੰਬਰ ਤੇ ਕਰਨਾਟਕਾ ਹੈਗਾ। ਓਕੇ, ਆਹ ਦੇਖੋ ਫਸਟ, ਇਹ ਤੁਹਾਨੂੰ ਪੀਡੀਐਫ ਮਿਲੂਗਾ, ਸਾਰਾ ਮਹੀਨੇ ਦਾ ਇਕੱਠਾ ਮਿਲਦਾ ਹੁੰਦਾ, ਤੁਹਾਨੂੰ ਪਤਾ ਹੀ ਆ। ਕਹਿੰਦੇ ਜੀ ਸਾਲ 2025 ਦੇ ਵਿੱਚ ਵਰਲਡ ਵਾਈਡ, ਠੀਕ ਹੈ ਜੀ, ਓਵਰਆਲ ਅਵਾਰਡ, ਓਵਰਆਲ ਦਾ ਮਤਲਬ ਸਾਰੀਆਂ ਕੈਟਾਗਰੀਆਂ ਵਿੱਚ ਮਿਕਸ ਕਰਕੇ, wild life photographer. Wild life photographer ਉਹ ਹੁੰਦਾ ਗਾ ਜਿਹਨੇ ਕੋਈ ਵਾਈਲਡ ਲਾਈਫ, ਜੰਗਲੀ ਜੀਵਨ ਦੇ ਆਧਾਰ 'ਤੇ ਕੋਈ ਚੀਜ਼ ਹੁੰਦੀ ਹੈ, ਹੈ ਨਾ, ਤਾਂ ਫੋਟੋ ਖਿੱਚੀ ਹੈ, ਤਾਂ ਇਹਨੂੰ ਓਵਰਆਲ ਕੈਟਾਗਰੀ ਦੇ ਵਿੱਚ ਅਵਾਰਡ ਦਿੱਤਾ ਗਿਆ। ਓਵਰਆਲ ਕੈਟਾਗਰੀ ਦੇ ਵਿੱਚ ਕੋਈ ਮਤਲਬ ਕੋਈ ਫੋਟੋ ਹੁੰਦੀ ਜਿਹੜੀ ਪਿਆਰ ਨੂੰ ਵੀ ਦਰਸਾਉਂਦੀ ਹੈ, ਕੋਈ ਹੋਰਰ ਨੂੰ ਦਰਸਾਉਂਦੀ ਹੈ, ਡਰਾਵਨੀ ਹੁੰਦੀ ਹੈ, ਕੋਈ ਕੋਈ ਸੰਕੇਤ ਦਿੰਦੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਮਿਕਸ ਜਿਹਾ ਕਰਕੇ ਇੱਕ ਓਵਰਆਲ ਕੈਟਾਗਰੀ ਹੁੰਦੀ ਹੈ, ਤੁਹਾਡੇ ਤੋਂ ਇਹੀ ਪੁੱਛਿਆ ਜਾਊਗਾ। ਠੀਕ ਹੈ ਜੀ, ਤਾਂ ਐਂ ਸਮਝ ਲਓ ਪੇਪਰ ਮੈਂ ਪਾਉਣਾ, ਗੱਲ ਖਤਮ ਹੈ। ਠੀਕ ਹੈ, ਤਾਂ 2025 ਦੇ ਵਿੱਚ ਕਹਿੰਦੇ ਉਹ ਪੁਰਸਕਾਰ ਕਿਸ ਨੂੰ ਮਿਲਿਆ ਗਾ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਹੈ। ਤਾਂ ਉਹ ਮਿਲਿਆ ਭਾਈ ਸਾਹਿਬ ਆਪਣੇ ਡੀ ਨੰਬਰ ਆਪਸ਼ਨ ਨੂੰ, ਵਿਮ ਵੈਨ ਡੈਨ ਹੇਵਨ। ਠੀਕ ਹੈ, ਤੇ ਤੁਹਾਡੇ ਤੋਂ ਪੁੱਛਿਆ ਜਾ ਸਕਦਾ ਇਹਦੇ ਵਿੱਚ ਮੇਨ ਚੀਜ਼ ਕੀ, ਜਿਹੜਾ ਇਹ ਹੈਗਾ, ਇਹ ਹੈ ਕੀ ਹੈਗਾ, ਇਹ ਜਿਹੜਾ ਮਤਲਬ ਘਰ ਆ ਉਹਦਾ ਨਾਮ ਕੀ ਹੈ? ਆਹ ਪਿਆ ਜੀ। ਠੀਕ ਹੈ ਜੀ, ਗੋਸਟ ਹੰਟਰ ਕੁਛ ਇਹੋ ਜਿਹਾ ਨਾਮ ਹੈ ਇਹਦਾ, ਗੋਸਟ ਵਗੈਰਾ, ਗੋਸਟ ਹੰਟਰ। ਠੀਕ ਹੈ ਜੀ, ਆਹ ਪਿਕ ਨੂੰ ਅਵਾਰਡ ਦਿੱਤਾ ਗਿਆ ਇਹਨਾਂ ਨੇ। ਠੀਕ ਹੈ ਜੀ, ਚਲੋ ਕਹਿੰਦੇ ਭਾਰਤ ਦਾ ਸਭ ਤੋਂ ਵੱਡਾ ਵਿਦੇਸ਼ੀ ਵਿਕਾਸ ਪ੍ਰੋਜੈਕਟ ਕਿਸ ਦੇਸ਼ ਨਾਲ ਬਣਾਇਆ ਜਾ ਰਿਹਾ ਹੈ? ਪ੍ਰਸ਼ਨ ਹਮੇਸ਼ਾ ਇਹੋ ਜਿਹੇ ਪੁੱਛੇ ਜਾਂਦੇ ਹੁੰਦੇ ਆ, ਕਿਸ ਦੇਸ਼ ਨਾਲ ਬਣਾਇਆ ਜਾ ਰਿਹਾ। ਇਹ ਆ ਗਿਆ ਆਪਣੇ MOU ਦੇ ਵਿੱਚ। MOU ਨੂੰ ਆਪਾਂ ਪੈਕਟ ਵੀ ਕਹਿੰਦੇ ਨੇ, ਸਮਝੌਤੇ ਨਾਲ ਰਿਲੇਟਡ। ਇਹੋ ਜਿਹੇ ਪ੍ਰਸ਼ਨ ਤੁਹਾਨੂੰ ਪੁੱਛੇ ਜਾਣਗੇ, ਮੈਂ ਉਹੀ ਲੈ ਕੇ ਆਇਆ ਜਿਹੜੇ ਆਉਣਗੇ, ਠੀਕ ਹੈ। ਐਕਸਟਰਾ ਤਾਂ ਜਿਹਨੇ ਮਰਜ਼ੀ ਕਰਵਾ ਸਕਦਾ ਮੈਂ। ਸਭ ਤੋਂ ਵੱਡਾ ਵਿਦੇਸ਼ੀ ਵਿਕਾਸ ਪ੍ਰੋਜੈਕਟ ਕਿਸ ਦੇਸ਼ ਨਾਲ ਬਣਾਇਆ ਜਾ ਰਿਹਾ ਹੈ? ਤਾਂ ਇਹ ਬਣਾਇਆ ਜਾ ਰਿਹਾ ਜੀ ਆਪਣਾ ਮੰਗੋਲੀਆ ਦੇ ਨਾਲ, ਠੀਕ ਹੈ ਜੀ। ਕਿਹਦੇ ਨਾਲ ਬਣਾਇਆ ਜਾ ਰਿਹਾ ਜੀ? ਮੰਗੋਲੀਆ ਦੇ ਨਾਲ ਬਣਾਇਆ ਜਾ ਰਿਹਾ ਹੈਗਾ। ਪਿਕਸ ਤੋਂ ਰਾਜੇ ਤੁਹਾਨੂੰ ਪਤਾ ਲੱਗ ਜਾਂਦਾ ਗਾ ਕਿ ਇੱਕ ਤਰ੍ਹਾਂ ਦਾ ਪ੍ਰਸ਼ਨ ਆਪਣੇ ਯਾਦ ਰਹਿ ਜਾਂਦਾ ਹੈ। ਇਹ ਤੋਂ ਬਾਅਦ ਕਹਿੰਦੇ ਹਰ ਸਾਲ ਅੰਤਰਰਾਸ਼ਟਰੀ ਗਰੀਬੀ ਦੇ ਖਾਤਮੇ ਲਈ ਦਿਵਸ ਕਦੋਂ ਮਨਾਇਆ ਜਾਂਦਾ ਹੈ? ਅਰਾਡੀਕੇਸ਼ਨ ਆਫ ਆਪਣੀ ਪੋਵਰਟੀ, 101% ਕੈਟਾਗਰੀ ਵਾਲੇ ਪ੍ਰਸ਼ਨ ਆ ਸਾਰੇ, ਠੀਕ ਹੈ। ਕਿ ਗਰੀਬੀ ਨੂੰ ਖਤਮ ਕਰਨਾ ਆਪਾਂ, ਉਹਦੇ ਬਾਰੇ ਆਪਾਂ ਦਿਨ ਮਨਾਉਂਦੇ ਹਾਂ, ਠੀਕ ਹੈ। ਕਿਹੜਾ ਦਿਨ ਮਨਾਇਆ ਜਾਂਦਾ ਉਹਦੇ ਵਾਸਤੇ? ਤਾਂ ਆਪਾਂ ਇਹ ਕਰਦੇ ਹਾਂ, ਠੀਕ ਹੈ। ਇਹ ਤੁਹਾਨੂੰ ਮੈਂ ਦੱਸ ਦਾਂਗਾ 17, ਠੀਕ ਹੈ ਜੀ। ਤੁਸੀਂ ਕਿਵੇਂ ਯਾਦ ਰੱਖਣਾ ਗਾ? ਅਰਾਡੀਕੇਸ਼ਨ ਆਫ ਪੋਵਰਟੀ, ਖਾਤਮਾ ਕਾਹਦਾ? ਪੋਵਰਟੀ। ਪੋਵਰਟੀ ਬਣੇ ਹੁੰਦਾ ਗਰੀਬੀ। ਨਾਲ ਨਾਲ ਇੰਗਲਿਸ਼ ਦੇ ਅੱਖਰ ਵੀ ਯਾਦ ਕਰ ਲਿਆ ਕਰੋ। ਇਹ 17 ਅਕਤੂਬਰ ਨੂੰ ਮਨਾਇਆ ਜਾਂਦਾ। ਐਂ ਸਮਝ ਲਓ ਕਿ ਆਪਾਂ 7 ਦਿਨ ਹਫ਼ਤੇ 'ਚ ਕੰਮ ਕਰਨ ਤੋਂ ਬਾਅਦ ਵੀ ਬੰਦਾ ਗਰੀਬੀ ਮਸਾਂ ਖਤਮ ਕਰਦਾ। ਟ੍ਰਿਕ ਨਾਲ ਯਾਦ ਕਰ ਲਿਓ, ਠੀਕ ਹੈ। ਜਿੰਨਾ ਇੰਪੋਰਟੈਂਟ ਇਹਦਾ ਡੇ ਆ, ਉਸ ਤੋਂ ਜ਼ਿਆਦਾ ਇੰਪੋਰਟੈਂਟ ਇਹਦਾ ਥੀਮ ਹੈਗਾ, ਠੀਕ ਹੈ। ਉਸ ਤੋਂ ਜ਼ਿਆਦਾ ਇੰਪੋਰਟੈਂਟ ਇਹਦਾ ਥੀਮ ਹੈਗਾ। ਥੀਮ ਸਾਰਾ ਯਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਮੂਹਰਲਾ ਜਿਹਾ ਯਾਦ ਕਰ ਲਓ, ਐਂਡਿੰਗ ਸੋਸ਼ਲ ਐਂਡ ਇੰਸਟੀਟਿਊਟ, ਬਸ ਇੰਨਾ ਕੁ ਯਾਦ ਕਰ ਲਓ। Maltreatment by ensuring respect and effective supports for families, ਠੀਕ ਹੈ। ਸਾਰਾ ਯਾਦ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਥੀਮ ਹੋਰ ਵੀ ਕਾਫੀ ਜ਼ਿਆਦਾ ਹੋ ਜਾਂਦੇ, ਫਿਰ ਐਡਾ ਲੰਬਾ ਥੀਮ ਤੁਸੀਂ ਯਾਦ ਵੀ ਨਹੀਂ ਕਰ ਸਕਦੇ। ਕਹਿੰਦੇ ਜੀ 8000 ਮੀਟਰ ਦੀਆਂ 9 ਚੋਟੀਆਂ ਨੂੰ ਸਰ ਕਰਨ ਵਾਲਾ, ਸਰ ਦਾ ਮਤਲਬ ਫਤਿਹ ਕਰਨ ਵਾਲਾ ਜਾਂ ਉਹਨਾਂ ਨੂੰ ਪਾਰ ਕਰਨ ਵਾਲਾ ਪਹਿਲਾ ਭਾਰਤੀ ਕੌਣ ਬਣ ਗਿਆ? ਪ੍ਰਸ਼ਨ ਯਾਦ ਰੱਖਣਾ, 8000 ਮੀਟਰ ਲਿਖਿਆ ਹੋਵੇ, ਫਸਟ ਇੰਡੀਅਨ ਲਿਖਿਆ ਹੋਵੇ, 9 ਚੋਟੀਆਂ ਲਿਖੀਆਂ ਹੋਣ, ਠੀਕ ਹੈ ਜੀ। ਇਹ ਕੌਣ ਚੜ੍ਹਿਆ ਜੀ ਬੰਦਾ? ਇਹ ਚੜ੍ਹਿਆ ਗਾ ਏ ਨੰਬਰ ਆਪਸ਼ਨ, ਠੀਕ ਹੈ ਜੀ, ਭਾਰਤ ਤਮਿਨੇਨੀ, ਠੀਕ ਹੈ ਜੀ। ਇਹ ਸ਼ਾਇਦ ਉਧਰ ਸਾਊਥ ਵਾਲੇ ਏਰੀਏ ਦਾ ਆ ਗਿਆ ਬੰਦਾ ਇਹ, ਠੀਕ ਹੈ ਜੀ। ਤੇ ਕੋਈ ਨਾਂ ਵੀ ਉਹਦੇ ਨਾਲ ਦਾ ਹੀ ਹੈਗਾ। ਓਕੇ, ਚਲੋ। ਕਹਿੰਦੇ ਜੀ DRDO। DRDO ਹੁੰਦਾ ਆਪਣਾ ਜਿਹੜਾ ਨਾ ਜੀ ਡਿਫੈਂਸ ਦੇ ਰਿਸਰਚ ਇੰਸਟੀਟਿਊਟ ਹੈ, ਠੀਕ ਹੈ, ਡਿਵੈਲਪਮੈਂਟ ਆਰਗੇਨਾਈਜੇਸ਼ਨ ਹੈ, ਜਿਹੜੇ ਕਿ ਕੀ ਕਰਦੀ ਹੈ। ਮੈਂ ਬਹੁਤ ਵਾਰੀ ਕਰਵਾ ਕੇ ਗਿਆ, ਉਹਦਾ ਚੇਅਰਮੈਨ ਕੌਣ ਹੈ, ਇਹਦਾ ਇਸਟੈਬਲਿਸ਼ ਡੇਟ ਕੀ ਹੈ, ਹੈੱਡਕੁਆਟਰ ਕੀ ਹੈ, ਬਹੁਤ ਵਾਰੀ ਕਰਵਾਤਾ। ਹੁਣ ਤੁਸੀਂ ਆਪਦੇ ਆਪ ਦੱਸ ਦੇਣਾ ਮੈਨੂੰ ਕਮੈਂਟਾਂ ਦੇ ਵਿੱਚ। DRDO ਨੇ MOU sign ਕੀਤਾ ਰਾਜੇ। ਕਿਹੜੀ ਆਰਗੇਨਾਈਜੇਸ਼ਨ ਦੇ ਨਾਲ ਇਹਨੇ MOU sign ਕੀਤਾ? ਇਹ ਨਾ 300 ਮੈਗਾਵਾਟ ਦਾ ਸੋਲਰ ਪ੍ਰੋਜੈਕਟ ਲਗਾ ਰਹੇ ਹੈ, ਠੀਕ ਹੈ ਜੀ। ਕਿੱਥੇ? ਦੇਸ਼ ਭਾਰਤ ਵਿੱਚ 300 ਮੈਗਾਵਾਟ ਦਾ। ਕਿਹੜੀ ਮਤਲਬ ਕੰਪਨੀ ਨਾਲ DRDO ਨੇ ਸਮਝੌਤਾ ਕੀਤਾ ਗਾ? ਕਿਹੜੀ ਕੰਪਨੀ ਹੈ? ਉਹ ਹੈਗੀ ਜੀ ਸੇਕੀ। ਸੇਕੀ ਕੰਮ ਕਰਦੀ ਹੈ, ਐਸ ਦਾ ਮਤਲਬ ਸੋਲਰ ਤੇ, ਸੋਲਰ ਸਿਸਟਮ ਤੇ ਕੰਮ ਕਰਦੀ ਹੈ। ਐਂ ਯਾਦ ਕਰ ਲਿਓ ਇਹ, ਠੀਕ ਹੈ ਜੀ। ਬਸ ਹੋਰ ਕੁਛ ਨਹੀਂ ਜੀ ਯਾਦ ਕਰਨਾ, ਜਿਹੜੀ ਚੀਜ਼ ਇੰਪੋਰਟੈਂਟ ਆ ਮੈਂ ਤੁਹਾਨੂੰ ਉਹੀ ਕਰਵਾਈ ਜਾਂਦਾ ਗਾ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਕਹਿੰਦੇ ਜੀ State Mining Readiness Index 2025 ਹੈ ਜਿਹੜਾ, ਉਹਦੇ ਵਿੱਚੋਂ ਕਿਹੜੀ ਸਟੇਟ ਨੇ ਟੌਪ ਤੇ ਜਮ੍ਹਾਂ ਰੈਂਕ ਹੈ ਜਿਹੜਾ ਆਪਦਾ ਹਾਸਲ ਕੀਤਾ ਹੈਗਾ? ਠੀਕ ਹੈ ਜੀ, ਜਿੱਥੇ ਸਭ ਤੋਂ ਵੱਧ ਮਿਨਰਲ ਹੈ, ਰਿਚ ਕੈਟਾਗਰੀ ਦੇ ਵਿੱਚ। ਦੇਖੋ, ਮਿਨਰਲ ਕੀ ਹੁੰਦਾ? ਖਣਿਜ ਹੁੰਦੇ ਆ। ਕੋਈ ਖਣਿਜ ਧਰਤੀ ਦੇ ਵਿੱਚੋਂ ਨਿਕਲਿਆ, ਜਿਪਸਮ ਹੋ ਗਈ, ਮੈਗਨੀਸ਼ੀਅਮ ਹੋ ਗਿਆ, ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਕਿਹੜੀ ਇੰਡੀਆ ਦੀ ਸਟੇਟ ਹੈ, ਇੰਡੈਕਸ ਜਾਰੀ ਕਰਦਾ ਸਟੇਟ ਵੱਲੋਂ। ਮਾਈਨਿੰਗ ਦਾ ਮਤਲਬ ਜਿੱਥੇ ਖਦਾਨਾਂ ਦੇ ਵਿੱਚੋਂ ਕੋਲਾ ਕੱਢਿਆ ਜਾਂਦਾ, ਹੋਰ ਚੀਜ਼ਾਂ ਕੱਢੀਆਂ ਜਾਂਦੀਆਂ, ਉਹ ਚੀਜ਼ਾਂ ਹੈਗੀਆਂ। ਕਹਿੰਦੇ ਸਟੇਟ ਮਾਈਨਿੰਗ ਇੰਡੈਕਸ ਲਾਂਚ ਕੀਤਾ, ਇੰਡੀਆ ਲਾਂਚ ਕਰਦਾ ਆਪਣਾ ਭਾਰਤ। ਉਹ ਕਹਿੰਦੇ ਕਿਹੜੀ ਸਟੇਟ ਦੇ ਵਿੱਚ ਸਭ ਤੋਂ ਵੱਧ ਖਣਿਜ ਨਿਕਲੇ ਐਤਕੀ? ਠੀਕ ਹੈ ਜੀ, ਤਾਂ ਕਿਹੜੀ ਸਟੇਟ ਹੈ ਜੀ ਉਹ? ਉਹ ਹੈਗੀ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਤੁਹਾਨੂੰ ਪਤਾ ਕਿ ਜੰਗਲ ਵੀ ਬਹੁਤ ਹੈ, ਜਿੱਥੇ ਜੰਗਲ ਜ਼ਿਆਦਾ ਹੋਣਗੇ ਉੱਥੇ ਖਣਿਜ ਵੀ ਜ਼ਿਆਦਾ ਹੋਣਗੇ। ਜਦੋਂ ਆਪਾਂ ਥਾਂ ਸਾਫ਼ ਕਰਕੇ ਉੱਥੇ ਇੰਡਸਟਰੀਆਂ ਲਾ ਤੀਆਂ, ਸਾਰਾ ਕੁਛ ਕਰਤਾ, ਤਾਂ ਰਹਿ ਕੀ ਗਿਆ ਫਿਰ ਖਣਿਜ ਵਾਸਤੇ? ਠੀਕ ਹੈ, ਤਾਂ ਇਹ ਗੱਲ ਯਾਦ ਰੱਖਣੀ ਹੈ। ਓਕੇ ਜੀ, ਚਲੋ। ਕਹਿੰਦੇ ਜੀ ਵਰਲਡ ਸਟੈਟਿਕ ਡੇ, ਇਹ ਵੀ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਬਣਦਾ ਹੈਗਾ ਵਰਲਡ ਸਟੈਟਿਕ ਡੇ ਦਾ। ਇਹ ਹਰ ਸਾਲ ਮਨਾਇਆ ਜਾਂਦਾ ਹੈਗਾ। ਕਦੋਂ ਮਨਾਇਆ ਜਾਂਦਾ ਹੈਗਾ? ਠੀਕ ਹੈ ਜੀ, ਇਹ ਮਨਾਇਆ ਜਾਂਦਾ 20 ਅਕਤੂਬਰ ਨੂੰ। ਠੀਕ ਹੈ ਜੀ, ਹੁਣ ਬੱਚੇ ਕਹਿਣਗੇ, ਸਰ ਜੀ, ਕਰੰਟ ਅਫੇਅਰ ਤਾਂ ਸਤੰਬਰ ਦੇ ਚੱਲੀ ਜਾਂਦੇ ਆ, ਤੁਸੀਂ ਅਕਤੂਬਰ ਦਾ, ਜਿਵੇਂ ਮਰਜ਼ੀ ਤਾਰੀ ਚੱਲੋ, ਬਸ ਸਾਰਾ ਕੁਝ ਸਹੀ ਹੈ ਜਿੰਨਾ ਕੁਛ ਵੀ ਕਰਵਾਈ ਜਾਂਦਾ। ਠੀਕ ਹੈ, ਵਰਲਡ ਸਟੈਟਿਕ ਡੇ ਤੇ ਇਹਦਾ ਥੀਮ ਜ਼ਰੂਰ ਯਾਦ ਕਰ ਲਿਓ, "Driving change with the quality statistic and data for everyone." Okay ਜੀ, ਚਲੋ। ਇਸ ਤੋਂ ਬਾਅਦ ਕਹਿੰਦੇ ਜੀ ਜਿਹੜੀਆਂ ਆਪਣੀਆਂ 2025 ਦੇ ਵਿੱਚ ਸਾਊਥ ਏਸ਼ੀਅਨ ਐਥਲੈਟਿਕ ਚੈਂਪੀਅਨਸ਼ਿਪ ਹੋਈ ਹੈ, ਠੀਕ ਹੈ ਜੀ, ਪਹਿਲਾ ਪ੍ਰਸ਼ਨ ਤਾਂ ਇਹ ਬਣਦਾ ਕਿ ਹੋਈ ਕਿੱਥੇ ਹੈ ਇਹ? ਇਹ ਹੋਈ ਹੈ ਜੀ ਝਾਰਖੰਡ ਦੇ ਵਿੱਚ। ਦੂਜਾ ਤਾਂ ਇਹ ਪੁੱਛਿਆ ਜਾਊ, ਜੋ ਝਾਰਖੰਡ ਦੇ ਵਿੱਚ ਹੋਈ ਨਾ, ਮਾਸਕੋਟ ਕੀ ਹੈ? ਮਾਸਕੋਟ ਹੁੰਦਾ ਹਰੇਕ ਚੀਜ਼ ਦਾ ਲੋਗੋ। ਜਿਵੇਂ ਆਪਣੇ ਚੈਨਲ ਦਾ ਲੋਗੋ ਹੈਗਾ, ਦੀਪ ਭੁੱਲਰ ਐਜੂਕੇਸ਼ਨ ਐਪ ਖੋਲੋਗੇ ਤੇ ਬਾਕਸ ਜਿਹਦਾ ਆਪਣਾ ਯੈਲੋ ਜਿਹੀਆਂ ਬਾਕਸ ਪਈਆਂ ਗਈਆਂ, ਠੀਕ ਹੈ, ਉਹ ਆਪਣਾ ਲੋਗੋ ਹੈ ਇੱਕ, ਠੀਕ ਹੈ। ਉਵੇਂ ਜਿਵੇਂ ਜਿਹੜਾ ਇਹਨਾਂ ਨੇ ਸਾਊਥ ਏਸ਼ੀਅਨ ਐਥਲੈਟਿਕ ਚੈਂਪੀਅਨਸ਼ਿਪ ਰੱਖੀ ਹੈ ਝਾਰਖੰਡ ਦੇ ਵਿੱਚ, ਇਹ ਵੀ ਪ੍ਰਸ਼ਨ ਪੁੱਛਿਆ ਜਾਊ ਕਿੱਥੇ ਹੋ ਰਹੀ ਹੈ? ਝਾਰਖੰਡ ਦੇ ਵਿੱਚ ਹੋ ਰਹੀ ਹੈ। ਪਹਿਲਾ ਪ੍ਰਸ਼ਨ ਇੱਥੋਂ ਹੀ ਬਣਦਾ। ਇਹਦਾ ਮਾਸਕੋਟ ਦਾ ਕੀ ਨਾਮ ਹੈਗਾ, ਉਹ ਪੁੱਛਿਆ ਜਾ ਰਿਹਾ ਜੀ। ਮਾਸਕੋਟ ਦਾ ਨਾਮ ਹੈਗਾ ਜੀ ਇਹਦਾ ਦਲਮਾ। ਆਹ ਦੇਖ ਸਕਦੇ ਹੋ, ਆਹ ਦੇਖਿਆ ਹੋਇਆ, ਠੀਕ ਹੈ, ਦਲਮਾ। ਓਕੇ, ਹੋ ਕਿੱਥੇ ਰਿਹਾ ਹੈ? ਝਾਰਖੰਡ ਦੇ ਵਿੱਚ। ਓਕੇ ਜੀ, ਚਲੋ ਇਸ ਤੋਂ ਬਾਅਦ ਅਗਲੇ ਤੇ ਚੱਲਦੇ ਆ। ਕਹਿੰਦੇ ਜੀ ਐਸੋਸੀਏਸ਼ਨ ਚੈਂਬਰ ਦਾ ਪ੍ਰੈਜ਼ੀਡੈਂਟ ਕੌਣ ਲਾਤਾ? ਸਿਰਾ ਪ੍ਰਸ਼ਨ ਹੈ, ਕਿਸੇ ਵੱਲ ਝਾਕਣ ਦੀ ਲੋੜ ਨਹੀਂ, ਅੱਖਾਂ ਮੀਚ ਕੇ ਤੁਹਾਨੂੰ ਡਾਇਰੈਕਟ ਪ੍ਰਸ਼ਨ ਪੁੱਛੇ ਜਾਣਗੇ। ਐਸੋਸੀਏਸ਼ਨ ਚੈਂਬਰ ਦਾ ਜਿਹੜਾ ਨਵਾਂ ਪ੍ਰੈਜ਼ੀਡੈਂਟ ਲਗਾਇਆ ਹੈਗਾ, ਉਹ ਕਿਹਨੂੰ ਲਾਇਆ ਜੀ? ਉਹ ਲਾਇਆ ਨਿਰਮਲ ਕੁਮਾਰ ਮਿੰਡਾ ਜੀ ਨੂੰ। ਠੀਕ ਹੈ ਜੀ, ਨਿਰਮਲ ਕੁਮਾਰ ਮਿੰਡਾ ਜੀ ਨੂੰ ਕੀ ਲਾਤਾ? ਇਹਦਾ ਚੇਅਰਮੈਨ ਲਾਤਾ ਐਸੋਸੀਏਸ਼ਨ ਚੈਂਬਰ ਦਾ। ਇਸ ਤੋਂ ਬਾਅਦ ਕਹਿੰਦੇ ਜੀ 11ਵੇਂ ਨੰਬਰ ਦੀ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ ਹੋਇਆ ਹੈਗਾ 11ਵੇਂ ਨੰਬਰ ਦਾ। ਇੰਡੀਆ ਇੰਟਰਨੈਸ਼ਨਲ, ਇੰਟਰਨੈਸ਼ਨਲ ਮਤਲਬ ਫਿਰ ਦੇਸ਼ਾਂ ਦੀ ਵੀ ਗੱਲਬਾਤ ਹੋਊਗੀ। ਹੋਇਆ ਕਿੱਥੇ ਹੈ ਇਹ? ਚੰਡੀਗੜ੍ਹ ਦੇ ਵਿੱਚ ਹੋਇਆ ਜੀ। ਤਾਂ ਪੰਜਾਬ ਜੀਕੇ ਦਾ ਵੀ ਪ੍ਰਸ਼ਨ ਬਣਦਾ ਇੱਕ ਤਰ੍ਹਾਂ ਨਾਲ। ਠੀਕ ਹੈ ਜੀ, ਤਾਂ ਇਹ ਗੱਲ ਯਾਦ ਰੱਖਣੀ ਹੈ। ਆ ਤੁਸੀਂ ਦੇਖ ਸਕਦੇ ਹੋ।
We rice initiative, we rice initiative ਹੈ ਜਿਹੜਾ, ਇਹ ਕਿਹਨੇ ਲਾਂਚ ਕੀਤਾ ਹੈਗਾ? ਇਹ ਲਾਂਚ ਕੀਤਾ ਜੀ ਨੀਤੀ ਆਯੋਗ ਨੇ। ਠੀਕ ਹੈ ਜੀ, ਨੀਤੀ ਆਯੋਗ ਨੇ। ਤਾਂ ਰਾਜੇ, ਨੀਤੀ ਆਯੋਗ ਬਾਰੇ ਤੁਹਾਨੂੰ ਮੈਂ ਇਕਨੋਮੀ ਦੇ ਜਿਹੜੇ ਲੈਕਚਰ ਲੱਗੀ ਜਾਂਦੇ, ਉਹਦੇ ਵਿੱਚ ਚੰਗੀ ਤਰ੍ਹਾਂ ਆਪਣਾ ਲੈਕਚਰ ਆਉਣ ਵਾਲਾ ਹੈਗਾ ਉਹਦੇ 'ਚ। ਠੀਕ ਹੈ ਜੀ, ਤੁਹਾਨੂੰ ਮੈਂ ਨੀਤੀ ਆਯੋਗ ਬਾਰੇ ਚੰਗੀ ਤਰ੍ਹਾਂ ਸਮਝਾਉਂਗੀ, ਨੀਤੀ ਆਯੋਗ ਬਣਾਉਣ ਦੀ ਲੋੜ ਕਿਉਂ ਪਈ, ਕੀ ਕਾਰਨ ਸੀਗਾ, ਸਾਰਾ ਕੁਛ। ਠੀਕ ਹੈ, ਸਭ ਤੋਂ ਪਹਿਲਾਂ ਰਾਜੇ, ਤੁਹਾਨੂੰ ਨੀਤੀ ਆਯੋਗ ਬਾਰੇ ਮੈਂ ਬਹੁਤ ਵਾਰੀ ਕਰਵਾ ਕੇ ਗਿਆ ਹੋਇਆ ਹੈਗਾ ਕਿ ਨੀਤੀ ਆਯੋਗ ਹੈ ਜਿਹੜਾ, ਇਹਦੀ ਫੁੱਲ ਫਾਰਮ ਕੀ ਹੈ। ਜੇ ਡਾਇਰੈਕਟ ਫੁੱਲ ਫਾਰਮ ਦੀ ਪ੍ਰਸ਼ਨ ਆ ਸਕਦਾ ਹੁੰਦਾ ਗਾ, ਤਾਂ ਫੁੱਲ ਫਾਰਮ ਦੇਖ ਲਓ ਇਹਦੀ, National Institution for Transforming India। ਠੀਕ ਹੈ ਜੀ, ਇਹ ਇਹਦੀ ਫੁੱਲ ਫਾਰਮ ਹੈਗੀ। ਤੇ ਇਹਦੇ ਸੀਈਓ ਕੌਣ ਹੈਗੇ ਪਤਾ ਤੁਹਾਨੂੰ? ਸੀਈਓ ਤੋਂ ਵੀ ਪ੍ਰਸ਼ਨ ਆ ਸਕਦਾ ਹੁੰਦਾ ਗਾ। ਸੀਈਓ ਤੋਂ ਪੁੱਛਿਆ ਜਾਊਗਾ, BVR Subrahmanyam. ਠੀਕ ਹੈ ਜੀ, ਤਾਂ ਇਹ ਤੋਂ ਵੀ ਪ੍ਰਸ਼ਨ ਬਹੁਤ ਵਾਰੀ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੁੰਦਾ। ਤੇ ਇਹਦਾ ਪ੍ਰੈਜ਼ੀਡੈਂਟ ਕੌਣ ਹੈ ਪਤਾ ਤੁਹਾਨੂੰ? ਪ੍ਰੈਜ਼ੀਡੈਂਟ ਕੌਣ ਹੁੰਦਾ ਇਹਦਾ? ਜਿਹੜਾ ਮੌਕੇ ਦਾ PM ਹੋਵੇ। ਠੀਕ ਹੈ, ਮੋਦੀ ਸਾਹਿਬ ਹੈ ਜਿਹੜੇ ਪ੍ਰੈਜ਼ੀਡੈਂਟ ਹੈ। ਓਕੇ ਜੀ, ਜਿਹੜਾ ਮੇਨ ਪ੍ਰਸ਼ਨ ਬਣਨਾ ਸੀ ਉਹ ਇੱਥੋਂ ਹੀ ਬਣਦਾ। ਓਕੇ, ਚਲੋ, ਵੀ ਰਾਈਸ ਇਨੀਸ਼ੀਏਟਿਵ। ਚਲੋ, ਕਹਿੰਦੇ ਜੀ ਜਿਹੜਾ ਆਯੁਰਵੇਦਾ ਡੇ ਮਨਾਇਆ ਗਿਆ ਹੈਗਾ, 10ਵੇਂ ਨੰਬਰ ਦਾ ਮਨਾਇਆ ਗਿਆ। ਇੱਕ ਡੇ ਵੀ ਯਾਦ ਕਰ ਲਿਓ, ਆਯੁਰਵੇਦਾ ਡੇ ਦਾ ਕਿੰਨਵਾਂ ਐਡੀਸ਼ਨ ਹੋਇਆ? 10ਵਾਂ। ਇਹਨੂੰ ਹੋਸਟ ਕਿਹਨੇ ਕੀਤਾ ਹੈਗਾ? ਹੋਸਟ ਤਾਂ ਇੰਡੀਆ ਦੇ ਵਿੱਚ ਹੀ ਹੋਇਆ। ਕਿਹੜੀ ਸਟੇਟ ਨੇ ਹੋਸਟ ਕੀਤਾ ਇਹਨੂੰ? ਗੋਆ ਨੇ। ਠੀਕ ਹੈ ਜੀ, ਗੋਆ ਦੀ ਰਾਜਧਾਨੀ ਕੀ ਹੈ ਜੀ? ਡਾਇਰੈਕਟ ਪੇਪਰ ਦੇ ਵਿੱਚ ਪ੍ਰਸ਼ਨ ਆਇਆ ਹੋਇਆ, ਪਣਜੀ। ਪਣਜੀ, ਠੀਕ ਹੈ ਜੀ, ਗੋਆ ਦੀ ਰਾਜਧਾਨੀ ਹੈ। ਠੀਕ ਹੈ ਜੀ, ਚਲੋ। ਹਾਂ ਸੱਚ, ਇੱਕ ਗੱਲ ਹੋਰ ਯਾਦ ਰਹਿ ਗਈ, 23 ਸਤੰਬਰ ਨੂੰ ਮਨਾਇਆ ਜਾਂਦਾ ਇਹ ਦਿਨ। ਕਿਵੇਂ ਦਿਨ ਪੁੱਛ ਲੈਣਾ, ਆਯੁਰਵੇਦਾ ਡੇ ਕਦੋਂ ਮਨਾਇਆ ਜਾਂਦਾ? 23 ਸਤੰਬਰ ਨੂੰ ਮਨਾਇਆ ਜਾਂਦਾ ਹੈਗਾ। ਦੇਖੋ, ਪਿਕਸ ਦੇ ਵਿੱਚ ਵੀ ਕਈ ਵਾਰੀ ਕੋਈ ਚੀਜ਼ ਸੁੱਟ ਜਾਂਦੀ, ਉਹਦੇ ਵਿੱਚ ਕਵਰ ਹੋ ਜਾਂਦੀ ਹੈ। ਤੇ ਇਹਦਾ ਥੀਮ ਜ਼ਰੂਰ ਯਾਦ ਕਰੋ। ਥੀਮ ਇਹਦਾ ਐਡਾ ਕੀ ਹੈਗਾ? Ayurveda for people and plant। ਹੁਣ ਇੱਕ ਪ੍ਰਸ਼ਨ ਇਹ ਬਣ ਗਿਆ, ਦੂਜਾ ਪ੍ਰਸ਼ਨ ਇਹ ਬਣ ਗਿਆ, ਤੀਜਾ ਪ੍ਰਸ਼ਨ ਇਹ ਬਣ ਗਿਆ। ਤਿੰਨਾਂ ਚੋਂ ਇੱਕ ਪੱਕਾ ਹੀ ਪਿਆ ਵੱਟ ਤੇ। ਠੀਕ ਹੈ, ਚਲੋ, ਕਹਿੰਦੇ ਜੀ ਗਲੋਬਲ ਇਨੋਵੇਸ਼ਨ ਦੇ ਵਿੱਚ ਆਪਾਂ ਕਿੰਨਵਾਂ ਰੈਂਕ ਹੈ? 38ਵਾਂ ਰੈਂਕ ਹੈ। ਵਨ ਲਾਈਨਰ ਪ੍ਰਸ਼ਨ ਹੈ। ਟੌਪ ਤੇ ਕੌਣ ਹੈ ਜੀ? ਸਵਿਟਜ਼ਰਲੈਂਡ। ਬਸ ਕੁਛ ਨਹੀਂ ਯਾਦ ਕਰਨਾ, ਬਸ ਗੱਲ ਖਤਮ। 38ਵਾਂ ਰੈਂਕ ਹੈ, ਟੌਪ ਤੇ ਕੌਣ ਆਇਆ? ਪਹਿਲਾ ਨੰਬਰ ਕਿਹਦਾ ਰੈਂਕ ਹੈ? ਸਵਿਟਜ਼ਰਲੈਂਡ ਦਾ। ਦੂਜੇ ਤੇ ਸਵੀਡਨ, ਤੀਜੇ ਤੇ ਅਮਰੀਕਾ। ਕਦੇ ਨਹੀਂ ਪੁੱਛਿਆ ਜਾਊਗਾ, ਜਾਂ ਤਾਂ ਪਹਿਲਾਂ ਪੁੱਛਿਆ ਜਾਊਗਾ ਜਾਂ ਇੰਡੀਆ ਰੈਂਕ ਪੁੱਛਿਆ ਜਾਊਗਾ। ਠੀਕ ਹੈ ਜੀ, ਇਨੋਵੇਸ਼ਨ ਦੇ ਵਿੱਚ ਸਾਰੀਆਂ ਚੀਜ਼ਾਂ ਹੀ ਆ ਜਾਂਦੀਆਂ, ਕੀ ਕੀ ਆਪਾਂ ਕਰਿਆ ਗਾ ਇਕਨੋਮਿਕਸ ਦੇ ਵਿੱਚ। ਠੀਕ ਹੈ ਜੀ, ਇਕਨੋਮਿਕਸ ਦੇ ਵਿੱਚ ਕਿਵੇਂ ਆਪਾਂ ਆਪਦੇ ਦੇਸ਼ ਨੂੰ ਅੱਗੇ ਲੈ ਜਾਣਾ, ਉਹ ਸਾਰੀਆਂ ਚੀਜ਼ਾਂ ਹੁੰਦੀਆਂ, ਆਪਾਂ ਨੂੰ ਐਡੀ ਡੀਪਲੀ ਜਾਣ ਦੀ ਲੋੜ ਨਹੀਂ ਹੈਗੀ।
ਕਹਿੰਦੇ ਜਿਹੜੀ ਆਪਣੀ ਇੰਡੀਅਨ ਕ੍ਰਿਕਟ ਟੀਮ ਹੈਗੀ, ਉਹਨੂੰ ਆਫੀਸ਼ੀਅਲ ਸਪਾਂਸਰ ਕੌਣ ਕਰ ਰਿਹਾ? ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਡ੍ਰੀਮ 11 ਹੈ ਜਿਹੜਾ, ਇਹ ਸਪਾਂਸਰ ਕਰ ਰਿਹਾ ਸੀਗਾ ਜਿੰਨੇ ਵੀ ਕ੍ਰਿਕਟ ਦੇ ਮੈਚ ਹੁੰਦੇ ਸੀ। ਇਹ ਕੀ ਹੁੰਦਾ ਸੀ? ਇੱਕ ਸੱਟੇ ਵਾਲੀ ਕੰਪਨੀ ਸੀਗੀ, ਲੋਕ ਸੱਟਾ ਲਾਉਂਦੇ ਸੀ, ਪੈਸਾ ਲਾਉਂਦੇ ਸੀ ਤੇ ਬਹੁਤ ਲੋਕ ਬਰਬਾਦ ਵੀ ਹੋਏ, ਬਹੁਤ ਲੋਕ ਬਣ ਵੀ ਗਏ ਇਹਦੇ ਵਿੱਚ, ਹੈ ਨਾ, ਡ੍ਰੀਮ 11। ਹੁਣ ਇਹਨਾਂ ਨੇ ਤੁਹਾਨੂੰ ਪਤਾ ਕਿ ਸਾਰਾ ਕੁਛ ਇਹਨਾਂ ਨੇ ਜਿਹੜੇ ਸ਼ੇਅਰ ਮਾਰਕੀਟ ਨੂੰ ਸੇਬੀ ਦੇ ਅੰਡਰ ਕਰਤੀ, ਠੀਕ ਹੈ ਜੀ। ਸਾਰੇ ਹੁਣ ਸਟਾਕ 'ਤੇ ਨਿਗਾਹ ਰੱਖੂਗੀ ਸੇਬੀ, ਉਹਨਾਂ ਨੇ ਸਾਰੀਆਂ ਫਰਾਡ ਐਪਾਂ ਜਿਹੜੀਆਂ ਉਹ ਬੰਦ ਕਰਤੀਆਂ। ਤਾਂ ਹੁਣ ਜਿਹੜਾ ਵੀ ਆਪਾਂ ਜਦੋਂ ਕ੍ਰਿਕਟ ਮੈਚ ਖੇਡਦੇ ਹੁੰਦੇ, ਗਰਾਊਂਡ ਦੇ ਵਿੱਚ ਨਹੀਂ ਇੱਕ ਮਸ਼ਹੂਰੀਆਂ ਜਿਹੀਆਂ ਕਰੀਆਂ ਪਈਆਂ ਹੁੰਦੀਆਂ ਜਾਂ ਆਸੇ ਪਾਸੇ ਉਹਨਾਂ ਦੇ ਫਲੈਕਸੀਆਂ ਲਾਈਆਂ ਹੋਈਆਂ ਹੁੰਦੀਆਂ ਗੀਆਂ, ਹੈ ਨਾ? ਤਾਂ ਉਹ ਸਾਰਾ ਕੁਛ ਤੁਹਾਨੂੰ ਲੱਗਣਗੀਆਂ ਅਪੋਲੋ ਟਾਇਰਸ ਦੀਆਂ। ਅਪੋਲੋ ਟਾਇਰ ਹੁੰਦੇ ਜਿਹੜੇ ਆਪਣੇ ਗੱਡੀਆਂ ਦੇ ਵਿੱਚ ਆਪਾਂ ਜਦੋਂ ਟਰੱਕਾਂ ਦੇ ਵਿੱਚ ਟਾਇਰ ਪਾਉਂਦੇ ਆ ਅਪੋਲੋ ਕੰਪਨੀ ਦੇ, ਉਹ ਆਪ ਉਹ ਸਪਾਂਸਰ ਕਰ ਰਹੀਆਂ ਸਾਰਾ, ਉਹ ਖਰਚਾ ਕਰਨਗੀਆਂ ਆਪਦਾ, ਹੈ ਨਾ। ਇਸ ਤੋਂ ਬਾਅਦ ਭਾਰਤ ਦਾ ਪਹਿਲਾ ਵਿਦੇਸ਼ੀ ਸੈਟੇਲਾਈਟ ਟਰੈਕਿੰਗ ਅਤੇ ਸੰਚਾਰ ਸਟੇਸ਼ਨ ਕਿੱਥੇ ਸਥਾਪਿਤ ਕੀਤਾ ਜਾਵੇਗਾ? ਮੌਰੀਸ਼ੀਅਸ ਦੇ ਵਿੱਚ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ। First overseas satellite tracking and communication station establish Mauritius। ਬਸ ਇੰਨਾ ਪ੍ਰਸ਼ਨ ਵਨ ਲਾਈਨਰ ਯਾਦ ਕਰਨਾ ਤੇ ਵਨ ਲਾਈਨਰ ਜੀ ਤੁਹਾਡੇ ਸਾਹਮਣੇ ਪਿਆ ਹੋਊਗਾ ਪ੍ਰਸ਼ਨ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਬੁੱਕ। ਬੁੱਕ ਤੋਂ ਪ੍ਰਸ਼ਨ ਬਹੁਤ ਆਉਂਦੇ ਹੁੰਦੇ ਆ। ਬੁੱਕ ਦਾ ਨਾਮ ਹੈਗਾ ਡੈਮੋਗ੍ਰਾਫੀ ਰਿਪਰੈਜ਼ੈਂਟੇਸ਼ਨ ਡੈਲਿਮਿਟੇਸ਼ਨ, ਠੀਕ ਹੈ ਜੀ, Delimitation: the North South Divide in India। ਕਿਤਾਬ ਦਾ ਲੇਖਕ ਕੌਣ ਹੈ? ਠੀਕ ਹੈ ਜੀ, ਇਹ ਕਿਤਾਬ ਦਾ ਲੇਖਕ ਕੌਣ ਹੈਗਾ? ਇਹਦਾ ਲੇਖਕ ਹੈਗਾ ਜੀ ਡਾਕਟਰ ਰਵੀ ਕੇ ਮਿਸ਼ਰਾ, ਠੀਕ ਹੈ ਜੀ, ਡਾਕਟਰ ਰਵੀ ਕੇ ਮਿਸ਼ਰਾ। ਬੁੱਕ ਦਾ ਬਸ ਵਨ ਲਾਈਨਰ 'ਚ ਯਾਦ ਕਰ ਲਿਓ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਫਸਟ ਇੰਡੀਅਨ ਸਿਲੈਕਟ ਕੀਤਾ। ਵੈਸੇ ਤਾਂ ਪ੍ਰਸ਼ਨ ਆਪਣੇ ਵਾਸਤੇ ਇੰਪੋਰਟੈਂਟ ਹੈ ਨਹੀਂ ਸੀਗਾ, ਫਸਟ ਇੰਡੀਅਨ ਆ ਗਿਆ ਤਾਂ ਇੰਪੋਰਟੈਂਟ ਬਣ ਗਿਆ। ਕਹਿੰਦੇ ਜੀ ਵਿਸ਼ਵ ਬੈਂਕ ਦੇ ਜਨਤਕ ਵਿੱਤੀ ਸੰਪਤੀ ਪ੍ਰਬੰਧਨ ਪ੍ਰੋਗਰਾਮ 'ਚ ਚੁਣਿਆ ਜਾਣ ਵਾਲਾ ਪਹਿਲਾ ਭਾਰਤੀ ਕੌਣ ਹੈ? World Bank is Public Financial Assets Management Programme ਵਾਸਤੇ ਕਿਹਨੂੰ ਚੁਣਿਆ ਗਿਆ ਹੈਗਾ, ਕਿਹੜੇ ਪਹਿਲੇ ਇੰਡੀਅਨ ਚੁਣਿਆ ਗਿਆ ਹੈਗਾ, ਇਹ ਪੁੱਛਿਆ ਜਾ ਰਿਹਾ ਜੀ। ਇਹ ਚੁਣਿਆ ਗਿਆ ਆਪਣੇ ਸ਼੍ਰੀ ਵਿਵੇਕਾਨੰਦ ਗੁਪਤਾ ਜੀ ਨੂੰ, ਠੀਕ ਹੈ। ਤਾਂ ਆਪਣਾ ਆਨਸਰ ਹੈਗਾ ਏ ਨੰਬਰ ਆਪਸ਼ਨ ਬਿਲਕੁਲ ਸਹੀ ਹੈ ਤੇ ਐਕੂਰੇਟ ਆਨਸਰ ਆਪਣਾ। ਓਕੇ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ 2025 ਦੇ ਵਿੱਚ ਐਸਮੇ ਹੌਲੀ ਅਵਾਰਡ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ? ਇਹ ਸਨਮਾਨਿਤ ਕੀਤਾ ਗਿਆ ਜੀ ਆਪਣੇ, ਨਹੀਂ, ਇਹ 'ਚ ਪ੍ਰਸ਼ਨ 'ਚ ਮਿਸਟੇਕ ਹੈ, ਇਹਦਾ ਆਨਸਰ ਬਾਬਾ ਕਲਿਆਣੀ ਆਊਗਾ, ਬਾਬਾ ਕਲਿਆਣੀ ਨੂੰ ਕਰਿਆ ਗਿਆ ਹੈਗਾ, ਠੀਕ ਹੈ। ਚਲੋ, ਅਗਲੇ ਤੇ ਆ ਜਾਓ। ਇੱਕ ਬੁੱਕ ਹੋਰ ਹੈ ਹਾਰਟਲੈਂਡ, ਠੀਕ ਹੈ ਜੀ, Democracy for Heartland: Inside the Battle Power in the South Asia। ਇਹ ਬੁੱਕ ਕਿਹਨੇ ਲਿਖੀ ਹੈ ਜੀ? ਇਹਦੇ ਬਾਰੇ ਪ੍ਰਸ਼ਨ ਹੈ ਐਸ ਵਾਈ ਕੁਰੈਸ਼ੀ। ਮੇਨ ਬੁੱਕ ਹੈ, ਦੋਨੇ ਬੁੱਕਸ ਬਹੁਤ ਮਹੱਤਵਪੂਰਨ ਹੈ, ਦੋਨਾਂ 'ਚ ਇੱਕ ਬੁੱਕ ਤੁਹਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲੂਗੀ ਹੀ ਮਿਲੂਗੀ, ਠੀਕ ਹੈ ਜੀ। ਚਲੋ, ਅਗਲੇ ਤੇ ਚੱਲਦੇ ਹਾਂ। ਕਹਿੰਦੇ ਜੀ ਪ੍ਰਧਾਨ ਮੰਤਰੀ ਨੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਮਿੱਤਰਾ ਪਾਰਕ ਦਾ ਨੀਂਹ ਪੱਥਰ ਕਿੱਥੇ ਰੱਖਿਆ ਗਿਆ? ਠੀਕ ਹੈ ਜੀ, ਇਹ ਰੱਖਿਆ ਗਿਆ ਜੀ ਮੱਧ ਪ੍ਰਦੇਸ਼ ਦੇ ਵਿੱਚ। ਠੀਕ ਹੈ ਜੀ, ਪਹਿਲਾਂ ਯਾਦ ਕਰ ਲਓ, ਹੋਰ ਕੋਈ ਯਾਦ ਕਰਨ ਦੀ ਲੋੜ ਨਹੀਂ। ਫਸਟ ਪੀਐਮ ਮਿੱਤਰਾ ਪਾਰਕ ਦਾ ਨੀਂਹ ਪੱਥਰ ਕਿੱਥੇ ਰੱਖਿਆ? ਮੋਦੀ ਸਾਹਿਬ ਨੇ ਰੱਖਿਆ। ਕਿੱਥੇ ਰੱਖਿਆ ਜੀ? ਮੱਧ ਪ੍ਰਦੇਸ਼ ਦੇ ਵਿੱਚ। ਠੀਕ ਹੈ ਜੀ, ਆ ਦੇਖ ਸਕਦੇ ਹੋ, ਫਾਊਂਡੇਸ਼ਨ ਸਟੋਨ ਇੰਡੀਆ ਦੀ ਫਸਟ ਪੀਐਮ ਮਿੱਤਰਾ ਪਾਰਕ ਕਿੱਥੇ ਰੱਖਿਆ ਗਿਆ ਹੈਗਾ? ਮੱਧ ਪ੍ਰਦੇਸ਼ ਦੇ ਵਿੱਚ, ਦਰ ਜਗ੍ਹਾ ਤੇ ਉੱਤੇ। ਠੀਕ ਹੈ ਜੀ, ਕਿਵੇਂ ਦਰ ਲਿਖਿਆ ਆ ਸਕਦਾ ਹੈਗਾ। ਠੀਕ ਹੈ ਜੀ, ਕਹਿੰਦੇ ਜੀ ਵਿਸ਼ਵ ਐਥਲੈਟਿਕ ਚੈਂਪੀਅਨਸ਼ਿਪ 2025 ਵਿੱਚ 14ਵੀਂ ਵਾਰ ਆਪਣਾ ਹੀ ਰਿਕਾਰਡ ਤੋੜਨ ਵਾਲਾ ਅਰਮੰਡ ਡੁਪਲਾਟਿਸ ਕਿਸ ਖੇਡ ਨਾਲ ਜੁੜੇ ਹੋਏ ਹਨ? ਪੋਲ ਵੌਲਟ। ਪੋਲ ਵੌਲਟ ਵੀ ਕਹਿ ਸਕਦੇ ਹੋ। ਆਖਣਗੇ ਇਹ ਕੀ ਹੁੰਦੀ ਹੈ ਜੀ? ਤੁਸੀਂ ਦੇਖਿਆ ਹੋਣਾ ਭੱਜ ਕੇ ਜੇ ਜਾ ਕੇ ਇੱਕ ਡੰਡਾ ਜਿਹਾ ਫੜ ਕੇ ਡੰਡੇ ਜਿਹੇ ਉੱਤੋਂ ਦੀ ਛਾਲ ਮਾਰ ਕੇ ਇੱਕ ਉਹ ਟੱਪਣੀ ਹੁੰਦੀ ਹੈਗੀ। ਠੀਕ ਹੈ ਜੀ, ਭੱਜਦੇ ਭੱਜੀ ਜਾਂਦੇ ਹੁੰਦੇ ਆ, ਉਹ ਡਾਂਗ ਜਿਹੀ ਲਾ ਕੇ ਥੱਲੇ ਤੇ ਉੱਤੋਂ ਦੀ ਛਾਲ ਮਾਰਦੇ ਹੁੰਦੇ ਆ, ਡੰਡੇ ਜਿਹੇ ਉੱਤੋਂ ਦੀ ਬਾਹਲੀ ਲੰਬੀ ਜਿਹੀ ਛਾਲ ਮਾਰਦੇ ਹੁੰਦੇ ਆ, ਉਹਨੂੰ ਕਹਿੰਦੇ ਆ ਪੋਲ ਵੌਲਟ। ਠੀਕ ਹੈ, ਤੇ ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਪਾਕਿਸਤਾਨ ਨੇ ਕਿਸ ਦੇਸ਼ ਦੇ ਨਾਲ ਰਣਨੀਤਿਕ ਆਪਸੀ ਸੁਰੱਖਿਆ ਸਮਝੌਤੇ ਤੇ ਦਸਤਖਤ ਕੀਤੇ ਹੈ? ਠੀਕ ਹੈ ਜੀ, Pakistan has sign strategic, ਠੀਕ ਹੈ ਜੀ, mutual defence agreement which country? ਕਿਹਨੇ ਕਰਿਆ ਜੀ? ਸਾਊਦੀ ਅਰੇਬੀਆ ਦੇ ਨਾਲ। ਠੀਕ ਹੈ ਜੀ, ਸਾਊਦੀ ਅਰੇਬੀਆ ਨੇ ਕੀਤਾ। ਪਾਕਿਸਤਾਨ ਆਪਣਾ ਗਵਾਂਢੀ ਰਾਜ ਤੇ ਗਵਾਂਢੀ ਰਾਜ ਤੋਂ ਵੀ ਜਿੰਨੇ ਪ੍ਰਸ਼ਨ ਬਣਦੇ ਆ, ਉਹ ਆਪਣੇ ਵਾਸਤੇ ਮਹੱਤਵਪੂਰਨ ਹੁੰਦੇ ਹੈਗੇ। ਇਸ ਤੋਂ ਬਾਅਦ ਅਗਲਾ ਪ੍ਰਸ਼ਨ, India is Archery Premier League। Archery ਹੁੰਦੀ ਹੈ ਨਿਸ਼ਾਨੇਬਾਜ਼ੀ ਜਾਂ ਤੀਰਅੰਦਾਜ਼ੀ, ਤੀਰਅੰਦਾਜ਼ੀ ਕਹਿੰਦੇ ਹੁੰਦੇ ਇਹਨੂੰ, ਆਰਚਰੀ ਨੂੰ। ਤੇ ਇਹਦਾ ਬ੍ਰਾਂਡ ਐਂਬੈਸਡਰ ਕਿਹਨੂੰ ਲਗਾਇਆ ਗਿਆ ਜਿਹੜੇ ਖੇਡਾਂ ਨੂੰ ਪ੍ਰਮੋਟ ਕਰੂਗਾ? ਇਹ ਲਾਇਆ ਗਿਆ ਜੀ ਰਾਮਚਰਨ ਨੂੰ। ਰਾਮਚਰਨ ਇੱਕ ਸਾਊਥ ਵਾਲੇ ਪਾਸੋਂ ਇੱਕ ਐਕਟਰ ਹੈਗਾ ਬਹੁਤ ਮਸ਼ਹੂਰ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਹੈ ਰਾਮਚਰਨ ਜੀ। ਚਲੋ ਬਸ ਇਹਨਾਂ ਦਾ ਜੀ ਅੱਜ ਆਪਣੇ ਲੈਕਚਰ ਦੀ ਸਮਾਪਤੀ ਹੁੰਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਅਗਲੀ ਵੀਡੀਓ ਤੁਹਾਨੂੰ ਜਲਦ ਤੋਂ ਜਲਦ ਆਪਾਂ ਪ੍ਰੋਵਾਈਡ ਕਰਵਾਵਾਂਗੇ, ਜਿਹਦੇ ਵਿੱਚ ਆਪਾਂ 21 ਤੋਂ ਲੈ ਕੇ 25 ਤਰੀਕ ਤੱਕ ਦੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ ਤੁਹਾਨੂੰ ਮੈਂ ਕਵਰ ਕਰਵਾਉਂਗਾ। ਠੀਕ ਹੈ, ਦਸੰਬਰ ਤੱਕ ਤੁਹਾਡਾ ਮੈਂ ਸਾਰਾ ਕਰੰਟ ਅਫੇਅਰ ਆਪਾਂ ਬਰਾਬਰ ਕਰ ਜਾਂਗੇ, ਫਿਰ ਆਪਾਂ ਡੇਲੀ ਵੀ ਕਰਿਆ ਕਰਾਂਗੇ। ਹੁਣ ਆਪਣਾ ਗੈਪ ਪੈ ਗਿਆ ਥੋੜ੍ਹਾ, ਇਹ ਦੁਬਾਰਾ ਗੈਪ ਨਹੀਂ ਪੈਣ ਦਿੰਦੇ। ਧੰਨਵਾਦ।